ਅੱਜ ਕੱਲ੍ਹ ਸਮੇਂ ਦੇ ਬਦਲਣ ਨਾਲ ਟੈਕਨੋਲੋਜੀ ਕਾਫੀ ਆ ਗਈ ਆ ਤੇ ਟੈਕਨੋਲੋਜੀ ਦੇ ਆਉਣ ਨਾਲ ਅਸੀਂ ਵੀ ਪਿੱਛੇ ਨਹੀਂ ਰਹਿੰਦੇ, ਅਸੀਂ ਨਾਲ ਨਾਲ ਭੱਜਦੇ ਹਾਂ, ਪਰ ਟੈਕਨੋਲੋਜੀ ਕੀ ਕਹਿ ਰਹੀ ਹੈ ਉਹ ਸਾਨੂੰ ਬਿਲਕੁਲ ਨਹੀਂ ਪਤਾ ਲੱਗਦਾ। ਕਿਸੇ ਵੀ ਗੱਡੀ ਨੂੰ ਚਲਾਉਣਾ ਜਾਂ ਕੰਪਿਊਟਰ ਚਲਾਉਣਾ, ਉਹਨੂੰ ਸਿੱਖਣਾ ਪਹਿਲਾਂ ਬਹੁਤ ਜ਼ਰੂਰੀ ਹੁੰਦਾ। ਜਾਂ ਸਾਨੂੰ ਪਤਾ ਨਹੀਂ ਹੁੰਦਾ ਵੀ ਗੱਲ ਕੀ ਆ ਤੇ ਅਸੀਂ ਦੋਸ਼ ਉਹ ਚੀਜ਼ ਨੂੰ ਦੇਣ ਲੱਗ ਜਾਂਦੇ ਹਾਂ ਕਿ ਸ਼ਾਇਦ ਉਹ ਗੱਡੀ ਚੀਜ਼ 'ਚ ਨੁਕਸ ਹੋਊਗਾ, ਪਰ ਜਦ ਕਿ ਗਲਤੀ ਸਾਡੀ ਹੁੰਦੀ ਹੈ, ਅਸੀਂ ਸਿੱਖਦੇ ਨਹੀਂ ਗੇ। ਇਹੋ ਜਿਹਾ ਕੁਛ ਅਸੀਂ ਟੈਸਲਾ ਦੇ ਵਿੱਚ ਹੋ ਰਿਹਾ। ਨਵੀਆਂ ਕਾਰਾਂ ਆਈਆਂ ਟੈਸਲਾ ਜਾਂ ਹੋਰ ਇਲੈਕਟ੍ਰੋਨਿਕ ਕਾਰਾਂ ਆ ਰਹੀਆਂ ਨੇ। ਸਮੇਂ ਦੇ ਹਿਸਾਬ ਨਾਲ ਸਾਨੂੰ ਸਿੱਖਣਾ ਬਣਦਾ ਉਹਨੂੰ ਚਲਾਉਣ ਤੋਂ ਪਹਿਲਾਂ ਵੀ ਉਹਦੇ ਵਿੱਚ ਸੇਫਟੀ ਇਸ਼ੂ ਕੀ ਆ। ਜੇ ਅਸੀਂ ਸੇਫਟੀ ਬਾਰੇ ਸਿੱਖਾਂਗੇ ਤਾਂ ਹੀ ਉਹਨੂੰ ਆਪਰੇਟ ਕਰਾਂਗੇ, ਤਾਂ ਸਾਨੂੰ ਪਤਾ ਹੋਊ ਕਦੇ ਹੈਪਨ ਹੁੰਦਾ ਤਾਂ ਅਸੀਂ ਆਪਣੇ ਆਪ ਨੂੰ ਕਿਵੇਂ ਪ੍ਰੋਟੈਕਟ ਕਰ ਸਕਦੇ ਹਾਂ, ਕਿਵੇਂ ਬਚਾ ਸਕਦੇ ਹਾਂ, ਜਾਂ ਉਹਦੇ ਰੂਲ ਐਂਡ ਰੈਗੂਲੇਸ਼ਨ ਕੀ ਨੇ। ਹਰ ਗੱਡੀ ਦੇ ਵਿੱਚ ਮੈਨੂਅਲ ਹੁੰਦਾ ਉਹਦਾ, ਜਾਂ ਉਹਦੀ ਵੀਡੀਓ ਆਉਂਦੀਆਂ, ਡੈਮੋ ਹੁੰਦੀਆਂ, ਸਾਨੂੰ ਸਿੱਖਣੀਆਂ ਚਾਹੀਦੀਆਂ ਨੇ। ਟੈਸਲਾ ਦੇ ਵਿੱਚ ਆ ਪਿਛਲੇ ਦਿਨਾਂ ਦੇ ਵਿੱਚ ਕਈ ਹਾਦਸੇ ਹੋਏ ਜਿਹਦੇ ਵਿੱਚ ਐਕਸੀਡੈਂਟ ਤੋਂ ਬਾਅਦ ਬੰਦੇ ਨਾਲ ਮਰ ਗਏ ਜਾਂ ਸੜ ਗਏ। ਬੜੇ ਅਫਸੋਸ ਦੀ ਗੱਲ ਆ, ਪਰ ਨਾਲ ਅਫਸੋਸ ਦੀ ਗੱਲ ਇਹ ਵੀ ਹੈ ਕਿ ਉਹ ਗੱਡੀ ਚਲਾਉਣ ਤੋਂ ਪਹਿਲਾਂ ਅਸੀਂ ਸਿੱਖਿਆ ਕੋਈ ਨਹੀਂ ਕਿ ਉਹਨੂੰ ਡੋਰ ਨੂੰ ਕਿੱਦਾਂ ਓਪਨ ਕਰਨਾ ਜੇ ਇਲੈਕਟ੍ਰੋਨਿਕ ਸਿਸਟਮ ਉਹਦਾ ਡਾਊਨ ਹੋ ਜਾਂਦਾ। ਅੱਜ ਮੇਰੇ ਨਾਲ ਜੁੜੇ ਨੇ ਸਾਡੇ ਟੈਸਲਾ ਦੇ ਇੰਜੀਨੀਅਰ ਹਰਜੀਤ ਸਿੰਘ, ਜੋ ਖੁਦ ਉਹ ਟੈਸਲਾ ਦੇ ਵਿੱਚ ਕੰਮ ਕਰਦੇ, ਤਾਂ ਉਹਨਾਂ ਨੂੰ ਤਕਰੀਬਨ 8-10 ਸਾਲ ਹੋ ਗਏ ਜਦੋਂ ਖੋਜ ਹੋਈ ਜਾਂ ਗੱਡੀ ਆਈ ਤੇ ਪਹਿਲੇ ਬੰਦਿਆਂ 'ਚੋਂ ਉਹਨਾਂ ਨੇ ਆਪਣੀ ਗੱਡੀ ਚਲਾਈ ਵੀ, ਤਾਂ ਅੱਜ ਤੱਕ ਉਹਦੇ ਘਰ ਦੇ ਵਿੱਚ ਉਹੀ ਗੱਡੀਆਂ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਟੈਸਲਾ ਦੀ ਜੋ ਡੋਰ ਓਪਨ ਦੀ ਪ੍ਰੋਬਲਮ ਆਉਂਦੀ ਹੈ, ਕੋਈ ਹੈਪਨ ਹੋ ਜਾਂਦਾ ਤਾਂ ਕਿਵੇਂ ਖੋਲ੍ਹਣਾ ਤੇ ਉਹਦੇ ਸੇਫਟੀ ਇਸ਼ੂ ਕੀ ਨੇ। ਤੇ ਆਓ ਲੈ ਚੱਲਦੇ ਹਾਂ, ਅਸੀਂ ਤੁਹਾਨੂੰ ਗੱਲਬਾਤ ਕਰਾਉਂਦੇ ਹਾਂ ਆਪਣੇ ਇੰਜੀਨੀਅਰ ਹਰਜੀਤ ਸਿੰਘ ਦੇ ਨਾਲ ਜੀ। ਆਜੋ। ਇਸ ਤਰ੍ਹਾਂ ਦੇ ਹੱਥ ਕਰਕੇ ਦਿਖਾਉਣਾ ਤੁਹਾਨੂੰ, ਚੰਗੀ ਤਰ੍ਹਾਂ ਦਿਖਦਾ ਰਹੋ ਜੀ। ਆਹ ਮੈਨੂਅਲ ਆ, ਆਹ ਚੱਕ ਕੇ ਜੀ, ਇਹਦੇ ਨਾਲ ਲੌਕ ਖੁੱਲ੍ਹ ਜਾਂਦਾ ਹੈਗਾ ਤੇ ਤੁਸੀਂ ਆਪਣਾ ਬਚਾਅ ਕਰ ਸਕਦੇ ਹੋ। ਪਰ ਰੱਬ ਨਾ ਕਰੇ ਮਾੜਾ ਸਮਾਂ ਕਿਸੇ ਤੇ ਨਾ ਆਵੇ, ਜੇ ਆ ਜਾਂਦਾ ਤੁਸੀਂ ਇਹ ਗੱਲ ਦਾ ਧਿਆਨ ਰੱਖਣਾ ਵੀ ਆਹ ਬਟਨ ਦੱਬੇ ਤੇ ਹੁਣ ਇਲੈਕਟ੍ਰੋਨਿਕ ਜੇ ਨਹੀਂ ਲੌਕ ਖੁੱਲ੍ਹ ਰਿਹਾ, ਤੁਸੀਂ ਇਹਨੂੰ ਆਪਣੇ ਨੂੰ ਚੱਕਣਾ ਜੀ। ਆਹਾ ਕਲੋਜ਼।
ਇਹ ਬਹੁਤ ਸਾਈਡ ਹੈ ਜੀ, ਇਹ ਆਪਣਾ ਇੱਧਰ ਡਰਾਈਵਰ ਸਾਈਡ ਤੇ ਪੈਸੇਂਜਰ ਸਾਈਡ ਬਹੁਤ ਹੈ।
ਇਹ ਤਾਂ ਆਪਣੇ ਫਰੰਟ ਤੇ ਇੱਕ ਬੈਕ ਸਾਈਡ,
ਹਾਂਜੀ, ਫਰੰਟ ਤੇ ਹੀ ਹੈ ਇਹ ਦੋਨੋਂ, ਇੱਕ ਸੇ ਫਰੰਟ ਤੇ ਹੈ, ਡਰਾਈਵਰ ਸਾਈਡ ਤੇ ਪੈਸੇਂਜਰ ਸਾਈਡ।
ਪੈਸੇਂਜਰ ਸਾਈਡ ਤੇ, ਦੋਨਾਂ ਸਾਈਡ ਤੇ ਹੀ ਆ।
ਹਾਂਜੀ ਹਾਂਜੀ ਹਾਂ, ਇਹ ਜ਼ਰੂਰੀ ਹੈ ਸੋਚਣਾ ਕਿ ਇਹ ਸਿਰਫ ਫਰੰਟ ਤੇ ਹੈ, ਰੀਅਰ ਤੇ ਨਹੀਂ ਹੈਗਾ ਜੀ।
ਤੇ ਆਪਣੇ ਰੀਅਰ ਤੇ ਹੈ ਨਹੀਂ ਗਾ ਜੀ।
ਆਹ ਦੇਖੋ ਰੀਅਰ ਹੈਗਾ, ਰੀਅਰ ਤੇ ਆ ਦੇਖੋ ਇੱਥੇ ਨਹੀਂ ਹੈਗਾ, ਸਿਰਫ ਇਹ ਹੈ।
ਹਾਂਜੀ, ਰੀਅਰ ਤੇ ਇਲੈਕਟ੍ਰੋਨਿਕ ਹੀ ਆ, ਪਰ ਆਪਣੇ ਇਹ ਵੀ ਗੱਲ ਧਿਆਨ 'ਚ ਰੱਖਣੀ ਹੈ ਕਿ ਸਿਰਫ ਫਰੰਟ ਡੋਰ ਆ ਜਿਹੜੇ ਦੋ ਲੱਗੇ ਹੋਏ ਪੈਸੰਜਰ ਤੇ, ਤੇ ਇਹਨਾਂ ਦੇ ਉੱਤੇ ਹੀ ਆ।
ਹਾਂ,
ਇਹ ਗੱਲ ਜ਼ਰੂਰ ਮੰਨ ਕੇ ਚੱਲੋ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ, ਜਾਂ ਤੁਹਾਡੇ ਕੋਈ ਫੈਮਿਲੀ ਮੈਂਬਰ ਗੱਡੀ ਚਲਾਉਂਦਾ ਉਹਨੂੰ ਪਤਾ ਹੋਣਾ ਚਾਹੀਦਾ। ਬਾਕੀ ਗੱਡੀ ਇਹ ਬਹੁਤ ਟੈਕਨੋਲੋਜੀ ਦੇ ਹਿਸਾਬ ਨਾਲ ਅੱਜ ਹੋਰ ਗੱਡੀਆਂ ਦੇ ਵਿੱਚ ਨੰਬਰ 1 ਤੇ ਗੱਡੀ ਆ, ਬਹੁਤ ਸੋਹਣੀ ਗੱਡੀ ਆ। ਮੈਂ ਵੀ ਖੁਦ ਗੱਡੀ ਲੈਣ ਬਾਰੇ ਸੋਚ ਰਿਹਾ ਵੀ ਦੇਖੀ ਵੀ ਕਿੱਦਾਂ ਚੱਲਣ, ਪਤਾ ਹੋਣਾ ਚਾਹੀਦਾ।
ਨਹੀਂ ਮੈਨੂੰ ਹੋ ਗਏ ਜੀ ਹੁਣ 6-7 ਸਾਲ ਹੈ ਨਾ, ਵਧੀਆ, ਹਾਲੇ ਤੱਕ ਕੋਈ ਪ੍ਰੋਬਲਮ ਨਹੀਂ ਆਈ।
ਹਾਂਜੀ, ਤੇ ਆਹ ਦੇਖੋ ਜੀ, ਹੁਣ ਇੱਧਰਲੇ ਪਾਸੇ ਆਪਣੇ ਅੱਗੇ ਅੱਜ ਜਿੱਦਾਂ ਆਪਾਂ ਗੱਲ ਕੀਤੀ ਸੀ ਹੁਣ ਡਰਾਈਵਰ ਸਾਈਡ ਤੇ ਇੱਥੇ ਵੀ ਆ ਲੱਗਿਆ ਹੋਇਆ ਜੀ। ਆਹ ਤੁਹਾਡੇ ਆਹ ਜੋ ਆਪਾਂ ਚੱਕ ਰਹੇ ਹਾਂ, ਇਹ ਮੈਨੂਅਲ ਆ ਜੀ ਓਪਨ ਕਰਨ ਦਾ। ਤੇ ਬਾਕੀ ਗੱਡੀ ਬਹੁਤ ਸੋਹਣੀ ਆ, ਦੇਖੋਗੇ ਤੁਸੀਂ, ਕੋਈ ਸਾਊਂਡ ਨਹੀਂ ਵਿੱਚ, ਰੌਲਾ ਨਹੀਂ, ਰੱਪਾ ਨਹੀਂ, ਤੇ ਵਾਤਾਵਰਨ ਨੂੰ ਕਲੀਨ ਰੱਖਦੀ ਆ। ਤੇ ਸੇਫਟੀ ਦੇ ਫੀਚਰਾਂ ਬਾਰੇ ਤੁਹਾਨੂੰ ਗਿਆਨ ਹੋਣਾ ਬਹੁਤ ਜ਼ਰੂਰੀ ਹੈ ਜੀ। ਹਾਂਜੀ, ਅੱਜ ਆਪਾਂ ਤੁਹਾਡੇ ਨਾਲ ਗੱਲ ਕੀਤੀ ਸੀ ਟੈਕਨੋਲੋਜੀ ਦੇ ਨਾਲ ਚੱਲਦਿਆਂ ਤੁਹਾਨੂੰ ਸੇਫਟੀ ਬਾਰੇ ਪਤਾ ਹੋਣਾ ਚਾਹੀਦਾ। ਅੱਜ ਆਪਾਂ ਟੈਸਲਾ ਦੇ ਵਿੱਚ ਪਏ ਜੋ ਸੇਫਟੀ ਫੀਚਰ ਆ, ਲੌਕ ਨੂੰ ਗੱਡੀ ਦੇ ਵਿੱਚ ਕਿਸੇ ਤਰ੍ਹਾਂ ਤੁਸੀਂ ਬੰਦ ਹੋ ਗਏ, ਹੈਪਨ ਹੋ ਗਿਆ, ਤੁਸੀਂ ਬਾਹਰ ਨਹੀਂ ਨਿਕਲ ਸਕਦੇ, ਮੈਨੂਅਲ ਤੌਰ ਤੇ ਉਸਨੂੰ ਕਿਵੇਂ ਓਪਨ ਕਰਨਾ, ਇਹ ਫੀਚਰ ਤੁਹਾਨੂੰ ਦੱਸਿਆ। ਇਹ ਧਿਆਨ 'ਚ ਰੱਖੋ, ਜੇ ਗੱਡੀ ਤੁਹਾਡੇ ਕੋਲ ਹੈਗੀ ਹੈ ਤਾਂ ਚੰਗੀ ਗੱਲ ਆ, ਤਾਂ ਸਿੱਖ ਲਓ, ਜੇ ਨਹੀਂ ਹੈਗੀ ਤਾਂ ਵੀ ਸਿੱਖ ਲਓ। ਕਈ ਵਾਰੀ ਤੁਸੀਂ ਰੱਬ ਪਰਮਾਤਮਾ ਕਿਰਪਾ ਕਰੇ ਤੁਹਾਨੂੰ ਜ਼ਰੂਰ ਕੋਈ ਗੱਡੀ ਮਿਲੂਗੀ, ਕਿਉਂਕਿ ਇੱਥੋਂ ਦੀ ਗੌਰਮੈਂਟ ਨੇ ਵੀ ਐਲਾਨ ਕਰਤਾ ਕਿ I think 2035 ਤੋਂ ਬਾਅਦ ਇਲੈਕਟ੍ਰੋਨਿਕ ਗੱਡੀਆਂ ਹੀ ਆਉਣੀਆਂ ਨੇ। ਸੋ ਆਪਾਂ ਨੂੰ ਟੈਕਨੋਲੋਜੀ ਦੇ ਹਿਸਾਬ ਨਾਲ ਚੱਲਣਾ ਪੈਣਾ। ਸੁਰੱਖਿਆ ਤੁਹਾਡੀ ਤੁਹਾਡੇ ਆਪਣੇ ਹੱਥ ਵਿੱਚ ਆ, ਉਹ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ। ਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਧੰਨਵਾਦ। ਤੁਹਾਡੀ ਆਪਣੀ ਜ਼ਿੰਦਗੀ ਤੁਹਾਡੇ ਹੱਥ 'ਚ, ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ। ਇਸੇ ਤਰ੍ਹਾਂ ਫੇਰ ਕਦੇ ਨਵੀਂ ਵੀਡੀਓ ਲੈ ਕੇ ਆਵਾਂਗੇ। ਜਦ ਤੱਕ ਤੁਸੀਂ ਸਾਡੇ ਨਾਲ ਬਣੇ ਰਹੋ, ਤੁਹਾਡਾ ਸਾਡਾ ਰੱਬ ਰਾਖਾ ਜੀ। ਸਤਿ ਸ਼੍ਰੀ ਅਕਾਲ।